ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਦਾ ਆਪਾਂ ਨੰਬਰ ਭਰਾ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੈੜ ਨੂੰ ਜੀ ਪੰਜਵਾਂ ਦਿਨ ਆ ਸੂਈ ਨੂੰ ਅੱਜ, 10 ਕਿਲੋ ਦੁੱਧ ਆ ਗਿਆ ਥੱਲੇ।
ਹਾਂਜੀ।
ਤੇ ਕੋਈ ਨੌ ਮੰਨ ਕੇ ਸੌਦਾ ਕਰ ਲੇ।
ਠੀਕ ਹੈ ਜੀ। ਬੱਚਾ?
ਬੱਚਾ ਬੱਸਾ ਜੀ।
ਠੀਕ ਹੈ ਜੀ। ਕਿੰਨਵੇਂ ਸੂਏ ਸੂਈ ਬਈ ਇਹ?
ਇਹ ਜੀ ਦੂਜੇ ਜੀ।
ਦੂਜੇ ਸੂਏ।
ਕੋਈ ਤੀਜਾ ਮੰਨ ਲੈ, ਕੋਈ ਦੂਜਾ ਮੰਨ ਲੈ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ।
ਸਾਹੀਵਾਲ ਨਸਲ ਦੀ ਹੈ ਜੀ।
ਠੀਕ ਹੈ, ਸਾਹੀਵਾਲ ਨਸਲ ਆ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਭਰਾ, ਤੋਰ ਦੋ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਧਾਰਾਂ ਧੂਰਾਂ ਵੀ ਮਾਰ ਕੇ ਦਿਖਾਵਾਂਗੇ। ਠੀਕ ਹੈ ਜੀ। ਬਾਈ ਕਹਿੰਦਾ ਠੰਡੀ ਸੀਲ ਆ ਪੂਰੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਭਰਾ ਤੁਸੀਂ, ਠੀਕ ਹੈ ਨਾ।
ਆ ਜਾ, ਆ ਜਾ।
ਲਓ ਜੀ, ਸਵੇਰ ਦਾ ਟਾਈਮ ਆ। ਲਓ ਜੀ, ਮੋੜ ਲਓ ਜੀ। ਲਓ ਭਰਾ, ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਹਲੇ। ਲਓ ਜੀ, ਬਾਕੀ ਤੁਹਾਨੂੰ ਮਾਰ ਕੇ ਦਿਖਾਉਣੇ ਧਾਰਾਂ ਆਪਾਂ, ਠੀਕ ਹੈ ਨਾ। ਤੇ ਰੇਟ ਭਰਾ ਇਹਦਾ ਸੱਚ?
ਰੇਟ ਵੀਡੀਓ ਦੇ ਵਿੱਚ ਹੀ ਕਰ ਦਿੰਦੇ ਜੀ ਆਪਾਂ।
ਦੱਸੋ।
ਰੇਟ ਤਾਂ 42,000 ਹੈ ਜੀ, ਮਾਣ ਤਾਨ ਹੋ ਜਾਊਗਾ।
42,000 ਹੈ ਜੀ?
ਹਾਂਜੀ।
ਠੀਕ ਹੈ ਜੀ। ਛੱਡ ਦਿਓ ਬੱਚਾ ਮਾੜਾ ਜਿਹਾ। ਨਿਆਣਾ ਨੂਣਾ ਪਾਉਣਾ ਕਿ ਨਹੀਂ ਪਾਉਣਾ?
ਪਾਵਾਂਗੇ ਜੀ ਨਿਆਣਾ ਨੂਣਾ ਸਾਰਾ ਕੁਛ।
ਠੀਕ ਹੈ, ਠੀਕ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਤੁਹਾਡੇ ਸਾਹਮਣੇ ਆਪਾਂ ਚਵਾਈ ਵੀ ਕਰਾ ਰਹੇ ਹਾਂ, ਧਾਰਾਂ ਧੂਰਾਂ ਮਰਵਾ ਰਹੇ ਹਾਂ, ਠੀਕ ਹੈ ਜੀ। ਰੇਟ ਵੀ ਭਰਾ ਨੇ ਆਪਾਂ ਨੂੰ ਦੱਸਤਾ ਜੀ, ਠੀਕ ਹੈ ਜੀ। ਨਸਲ ਵੀ ਬਹੁਤ ਵਧੀਆ, ਦੁੱਧ ਵੀ ਬਹੁਤ ਵਧੀਆ ਹੁੰਦਾ।
ਨਾੜੂਆ ਬੱਚੇ ਦੇ ਨਾਲ ਹੀ ਹੈ ਜੀ ਨਾਲੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬਾਜੀ ਫੜਾ ਦੇ।
ਹਾਂਜੀ, ਮਾੜਾ ਲਾ ਲੈਂਦੇ। ਚਵਾਈ ਦੇਖਿਓ ਜੀ ਕੈਸੀ ਹੈ।
ਠੀਕ ਹੈ ਜੀ।
ਲਓ ਜੀ, ਪੂਰੀ ਮੋਟੀ ਚਵਾਈ ਹੈ ਮੱਝ ਨਾਲ ਜੀ।
ਠੀਕ ਹੈ ਜੀ, ਦੁੱਧ ਵੀ ਵਧੀਆ ਹੁੰਦਾ ਜੀ ਇਹਦਾ।
ਹਾਂ।
ਆ ਮਗਰਲੇ ਥਣਾਂ ਦੀ ਚੈੱਕ ਕਰਾ ਦੇ ਜੀ।
ਲਓ ਜੀ। ਮੂਹਰਲੇ ਦੀ ਮਾਰਦੀ ਹਾਂ।
ਦੇਖੋ ਜੀ।
ਠੀਕ ਹੈ ਜੀ। ਲਓ ਭਰਾ, ਜ਼ੂਮ ਕੀਤਾ ਸੀ ਥੋੜਾ ਜਿਹਾ।
ਤੇ ਬਾਈ ਤਾਂ ਬੜੀ ਮੋਟੀ ਹੈ ਜੀ ਇਹ ਵੀ।
ਠੀਕ ਹੈ ਜੀ, ਦੇਖ ਰਹੀ ਹੈ ਧਾਰਾਂ ਜੀ। ਲਓ ਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.